ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੁੱਖੇ ਵਾਲਾ, ਤਹਿਸੀਲ ਜੀਰਾ ਤੇ ਜ਼ਿਲ੍ਹਾ ਬਾਈ ਨੂੰ ਫਿਰੋਜ਼ਪੁਰ ਪੈਂਦਾ ਏ। ਡਾਕਟਰ ਸਾਹਿਬ ਕੋ ਡਾਕਟਰ ਕਲੇਰ ਸਾਹਿਬ ਕੋਲ ਪਹੁੰਚੇ ਆ। ਪਸ਼ੂ ਤਾਂ ਬਾਈ ਕੋਲ ਜ਼ਿਆਦਾ ਸੀਗੇ, ਮੈਂ ਥੋੜ੍ਹਾ ਜਿਹਾ ਆਉਣ 'ਚ ਲੇਟ ਹੋ ਗਿਆ। ਹੁਣ ਚਾਰ ਐਨੀਮਲ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਰਾੜ, ਕੀ ਹਾਲ ਆ?
ਵਧੀਆ ਜੀ, ਹੋਰ ਠੀਕ ਠਾਕ ਜੀ?
ਕਿਰਪਾ ਬਾਬੇ ਨਾਨਕ ਦੀ, ਬਹੁਤ ਵਧੀਆ, ਦਇਆ ਅਕਾਲ ਪੁਰਖ।
ਕੰਮ ਵਧੀਆ ਚੱਲੀ ਜਾਂਦਾ ਜੀ? ਠੀਕ ਹੈ ਜੀ। ਕਿੰਨੇ ਪਸ਼ੂ ਸੀ ਬਾਈ ਅੱਜ ਪਹਿਲਾਂ?
ਸੱਤ ਸੀ ਵੜਾਂ, ਤਿੰਨ ਸੇਲ ਹੋ ਗਈਆਂ ਬਰਾੜ, ਚਾਰ ਵੜਾਂ ਹੁਣ ਹੈਗੀਆਂ।
ਠੀਕ ਹੈ ਜੀ। ਚਾਰ ਰਹਿ ਗਈਆਂ, ਦੋ ਸੂਈਆਂ ਵੀ, ਇੱਕ ਤੋਕੜ ਜੀ, ਇੱਕ ਗੱਭਣ।
ਦੋ ਸੂਈਆਂ ਹੋਈਆਂ, ਇੱਕ ਤੋਕੜਾ ਤੇ ਇੱਕ ਗੱਭਣ।
ਠੀਕ ਆ ਬਾਈ, ਉਧਰੋਂ ਹੀ ਸ਼ੁਰੂ ਕਰ ਲੈਂਦੇ ਆਪਾਂ ਕਾਲੀ ਤੋਂ।
ਇੱਕ ਨੰਬਰ ਤੋਂ ਕਰ ਲੈਂਦੇ ਹਾਂ ਕਾਲੀ।
ਕੀ ਡਿਟੇਲ ਆ ਜੀ ਇਹਦੀ?
ਇੱਕ ਬਾਹਰ ਲਿਆ ਕੱਢ ਕੇ ਬਾਹਰ।
ਬਾਹਰ ਹੀ ਲਿਓ ਜੀ। ਕਿੰਨਵੇਂ ਸੂਏ ਸੂਈ ਵੀ ਹੈ ਜੀ ਇਹ?
ਇਹ ਦੂਜੇ ਸੂਏ ਸੂਈ ਹੋਈ ਆ, ਤੋਕੜ ਆ ਤੇ ਇਹਨੂੰ ਮੰਨ ਲਓ ਟੀਕਾ ਭਰਿਆ ਹੋਇਆ ਕੋਈ ਪੰਦਰਾਂ ਕੁ ਦਿਨ ਦਾ, ਗਰੰਟੀ ਕੋਈ ਨਹੀਂ ਹੈਗੀ ਰਹੀ ਕਿ ਨਹੀਂ ਰਹੀ, ਖਾਲੀ ਮੰਨ ਕੇ।
ਠੀਕ ਹੈ ਜੀ, ਖਾਲੀ ਮੰਨ ਕੇ ਦੇਣੀ ਆ।
ਆਪਣੇ ਕੋਲੇ ਤਾਂ ਕੱਲ੍ਹ ਆਈ ਹੈ ਇਹ।
ਤੇ ਦੁੱਧ ਕਿੰਨਾ ਨੈਟ ਤਿਆਰ ਆ ਜੀ?
ਦੁੱਧ ਨੈਟ ਜਿਹੜਾ ਸੱਤ ਕਿਲੋ ਕੰਡੇ ਵਾਲਾ,
ਜੋਕ ਕੇ ਦੇ ਦਾਂਗੇ ਜੀ।
ਚਾਰ ਡੰਗ ਜੋਖ ਕੇ ਦੇ ਦਾਂਗੇ, ਬਿਲਕੁਲ ਓਕੇ, ਅਗਲਾ ਤਸੱਲੀ ਕਰਕੇ ਲਿਜਾਵੇ।
ਥਣਾਂ ਦੀ ਡਾਕਟਰ ਸਾਹਿਬ ਓਕੇ ਜੀ? ਠੀਕ ਆ ਜੀ। ਦੂਜਾ ਸੂਆ, ਕੱਦ ਕਾਠ ਦੇ ਪੱਖ ਤੋਂ ਵੱਡੀ ਆ ਜੀ, ਬਾਕੀ ਕਰਮ ਵਾਲੀ ਕ੍ਰੋਸ ਚ ਪੈਂਦੀ ਆ। ਡਾਕਟਰ ਸਾਹਿਬ ਕਹਿੰਦੇ ਪੰਦਰਾਂ ਕੁ ਦਿਨ ਹੋ ਗਏ ਆ ਏ ਆਈ ਹੋਈ ਨੂੰ।
ਉਨੱਤੀ ਤਰੀਕ ਦਾ ਟੀਕਾ ਭਰਿਆ,
ਠੀਕ ਆ ਜੀ, ਆਪਾਂ ਖਾਲੀ ਮੰਨ ਕੇ ਲਈ ਆ ਤੇ ਖਾਲੀ ਮੰਨ ਕੇ ਦੇਣੀ ਆ। ਬਾਕੀ ਫੇਸ ਕੁਆਲਿਟੀ ਬਹੁਤ ਸੋਹਣੀ ਆ, ਕੱਦ ਕਾਠ ਤੇ ਵਜਨ ਵਾਲੀ ਆ। ਜਿਹੜਾ ਨੈਟ ਦੁੱਧ ਆ ਅੱਜ ਦਾ ਸੱਤ ਕਿਲੋ, ਡਾਕਟਰ ਸਾਹਿਬ ਦੇ ਘਰੇ ਚਾਹੇ ਦੋ ਟਾਈਮ ਚਵਾਈ ਕਰ ਲਿਓ, ਚਾਹੇ ਚਾਰ ਟਾਈਮ ਕਰ ਲਿਓ, ਚਾਹੇ ਛੇ ਟਾਈਮ ਕਰ ਲਿਓ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਹੱਥੀਂ ਚਵਾਈ ਵਾਲੇ। ਆਪਾਂ ਨੇੜੇ ਤੋਂ ਵੀ ਚੈੱਕ ਕਰਾ ਦਿੰਨੇ ਆ ਜੀ, ਇੱਧਰਲੀ ਸਾਈਡ ਤੋਂ ਦੇਖ ਸਕਦੇ ਹੋ। ਤੇ ਡਾਕਟਰ ਸਾਹਿਬ ਸੀਲ ਸਾਊ ਪੂਰੀ ਆ ਜੀ?
ਸਭ ਸੀਲ ਸਭ ਨਿਆਣਾ ਪਾ ਕੇ ਭਾਵੇਂ ਦੋਵੇਂ ਪਾਸੇ ਬਹਿ ਕੇ ਚੋਈ ਜਾਓ।
ਠੀਕ ਆ। ਮੁੱਲ ਜੀ ਇਹਦਾ
ਇਹਦਾ ਪੰਦਰਾਂ ਹਜ਼ਾਰ ਰੁਪਈਆ ਬਿਲਕੁਲ ਹੋਊਗਾ ਜੀ, ਬਿਲਕੁਲ ਹੋਊ।
ਹੋ ਜੂ ਮਾਨ ਤਾਨ ਮਾੜਾ ਮੋਟਾ? ਠੀਕ ਆ ਜੀ, ਪੰਦਰਾਂ ਹਜ਼ਾਰ ਰੁਪਿਆ ਮੁੱਲ ਕਰਦੇ ਆ ਜੀ, ਬਾਕੀ ਮਾਣ ਤਾਨ ਉਹਦੇ 'ਚ ਹੋ ਜਾਊਗਾ। ਦੋ ਨੰਬਰ ਜਰਸੀ ਤਾਜੀ ਸੂਈ ਹੈ ਜੀ ਇਹ, ਕੀ ਡਿਟੇਲ ਆ ਜੀ ਇਹਦੀ?
ਇਹ ਬਰਾੜ ਪਰਸੋਂ ਦੀ ਸੂਈ ਆ, ਵੱਛੀ ਮਗਰ ਆ, ਸੂਆ ਦੂਜਾ,
ਸੂਆ ਕਿੰਨਵਾਂ ਜੀ? ਠੀਕ ਆ ਜੀ। ਤੇ ਜੇਰ ਡਨ ਆ ਜੀ?
ਬਿਲਕੁਲ ਜੇਰ ਦੀ ਗਰੰਟੀ ਹੋਊਗੀ।
ਠੀਕ ਆ ਜੀ। ਜਿਹੜਾ ਬੌਲਾ ਹੈ ਕਿ ਦੁੱਧ ਆ ਜੀ ਹੁਣ?
ਨਹੀਂ ਜੀ, ਬੌਲਾ ਬੌਲਾ ਨੌ ਕਿਲੋ ਬੌਲਾ ਹੈਗਾ, ਨੈਟ ਤਿਆਰ ਨਾ, ਚਵਾਰ ਨੂੰ ਤਾਂ ਮੰਨ ਲਓ ਪਾਸ ਆ ਬਿਲਕੁਲ,
ਨੌ ਕਿਲੋ ਨੈਟ ਤਿਆਰ ਆ। ਥਣਾਂ ਦੀ ਓਕੇ, ਕੋਈ ਭੂਰ ਛਿੱਟਾ ਜੀ? ਠੀਕ ਆ ਜੀ। ਦੂਜਾ ਸੂਆ, ਪਰਸੋਂ ਦੀ ਸੂਈ ਆ, ਮਗਰ ਬਹੁਤ ਸੋਹਣੀ ਵੱਛੀ ਆ। ਨੇੜੇ ਤੋਂ ਤੁਹਾਨੂੰ ਦਿਖਾ ਦਿੰਨੇ, ਪੂਰੀ ਟੌਪ ਬਰੀਡ ਦੀ, ਚੰਗੇ ਸੀਮਨ ਦੀ ਹੋਊ, ਪਰ ਕੋਈ ਰਿਕਾਰਡ ਹੈ ਨਹੀਂਗਾ। ਜਿਹੜਾ ਨੈਟ ਬੌਲਾ ਤਿਆਰ ਆ ਨੌ ਕਿਲੋ, ਡਾਕਟਰ ਸਾਹਿਬ ਦੇ ਘਰੇ ਚੋ ਸਕਦੇ। ਕਿੰਨਾ ਕੁ ਪਾਜੂ ਜੀ ਦੁੱਧ?
ਕੁਛ ਨਹੀਂ ਪਤਾ, ਸੇਵਾ ਦਾ ਦੁੱਧ ਸੇਵਾ ਦਾ, ਅੱਜ ਜਿੰਨਾ ਨੌਂ ਕਿਲੋ ਤਿਆਰ ਆ ਉਹ ਚਵਾ ਕੇ ਦਿਆਂਗੇ।
ਸੇਵਾ ਦਾ ਦੁੱਧ, ਸੇਵਾ ਦਾ। ਠੀਕ ਆ ਜੀ, ਨੌਂ ਕਿਲੋ ਤਿਆਰ ਆ ਜਿਹੜਾ, ਉਹ ਤੁਸੀਂ ਚਵਾਈ ਕਰ ਸਕਦੇ ਹੋ। ਅੱਗੇ ਦੁੱਧ ਸੇਵਾ ਦਾ, ਜੇ ਤੁਹਾਡੀ ਸੇਵਾ ਵੱਧ ਹੋਈ ਤਾਂ ਪਲਾ ਜਿੰਨਾ ਮਰਜ਼ੀ ਲੈ ਲਿਓ, ਜੇ ਘੱਟ ਹੋਈ ਤਾਂ ਘੱਟ ਵੀ ਸਕਦਾ। ਬਰੀਡ ਦੇ ਪੱਖ ਤੋਂ ਚੰਗੀ ਆ, ਚੰਗੇ ਕੱਦ ਕਾਠ ਦੀ, ਸੋਹਣੀ ਫੇਸ ਕੁਆਲਿਟੀ। ਮੇਨ ਗੱਲ ਮਗਰ ਬੱਚਾ ਵੱਛੀ ਆ ਜੀ, ਇੱਕ ਗਾਂ ਨਾਲ ਤੁਹਾਨੂੰ ਦੋ ਗਾਈਆਂ ਹੀ ਬਣ ਜਾਣੀਆਂ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਥਣਾਂ ਦੀ ਗਾਰੰਟੀ ਆ। ਡਾਕਟਰ ਸਾਹਿਬ ਕਹਿੰਦੇ ਮੇਰੇ ਘਰੇ ਚੈੱਕ ਕਰ ਸਕਦੇ ਹੋ, ਕੋਈ ਭੂਰ ਛਿੱਟਾ ਨਹੀਂ, ਇੱਕ ਨੰਬਰ ਚਵਾਈ। ਇਹਦਾ ਮੁੱਲ ਜੀ?
ਇਹਦਾ ਪੈਂਤੀ ਹਜ਼ਾਰ ਰੁਪਈਆ ਜੀ।
ਹੋ ਜੂ ਮਾੜਾ ਮੋਟਾ ਛੋਟ ਛੱਪਾ ਜੀ?
ਬਿਲਕੁਲ ਹੋਊਗਾ ਜੀ।
ਪੈਂਤੀ ਹਜ਼ਾਰ ਰੁਪਇਆ ਜਮਾ ਜਾਇਜ਼ ਮੁੱਲ ਆ ਜੀ, ਵਿੱਚੋਂ ਮਾਣ ਤਾਣ ਕਰ ਦੇਣਗੇ ਜਿਹੜਾ ਵੀਰ ਚੱਲ ਕੇ ਆਊਗਾ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਜੀ। ਤਿੰਨ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਵੈੜ ਪਰਸੋਂ ਦੀ ਸੂਈ ਆ ਬਰਾੜ, ਤੇ ਜੇਰ ਡਨ ਆ, ਦਸ ਕਿਲੋ ਬੋਲਾ ਤਿਆਰ ਆ, ਬੱਚਾ ਮਗਰ ਆ।
ਜੇਰ ਇਹਦੀ ਵੀ ਡਨ ਆ ਜੀ? ਮਗਰ ਬੱਚਾ।
ਤੇ ਗੱਡੀ ਤੋਂ ਡਾਲੇ ਦੀ ਕੋਈ ਪੱਤਰੀ ਉਖੜੀ ਤੇ ਇਹਦੇ ਮਗਰ ਨਾ ਡਾਲੇ ਦੀ ਪੱਤੀ ਵੱਜੀ ਹੋਈ ਆ ਲੇਵੇ ਤੇ, ਉਹ ਦਿਖਾ ਦਿਓ।
ਠੀਕ ਆ ਜੀ। ਜ਼ਖਮ ਹੋਇਆ ਵਾ ਤੁਹਾਨੂੰ ਆਪਾਂ ਦਿਖਾ ਦਿੰਨੇ।
ਜ਼ਖਮ ਹੋਇਆ ਪਰ ਜ਼ਖਮ ਅੱਗੇ ਨਾਲੋਂ ਸੁੱਕਿਆ ਹੋਇਆ।
ਠੀਕ ਆ ਜੀ।
ਹਾਂ,
ਤੇ ਉਦਾਂ ਥਣਾ ਥੁਣਾ 'ਚ ਕੋਈ ਚੱਕਰ ਨਹੀਂ, ਦੁੱਧ ਪੂਰਾ ਜੀ?
ਨਾ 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 ਨਾ, ਥਣਾ ਤੇ ਇੱਕੋ ਜਿਹਾ ਬਰਾਬਰ ਦੁੱਧ ਆ।
ਠੀਕ ਹੈ। ਤੋ
ਉਰਲੇ ਪਾਸੇ ਭਲ ਵੀ ਆ, ਅੱਜ ਕਰ ਗਈ ਆ, ਪੀੜ ਨਾਲ ਕਰ ਗਈ ਆ ਕਿ ਕਿਵੇਂ ਭਲ ਹੈਗੀ ਇੱਕ ਪਾਸੇ।
ਠੀਕ ਆ ਜੀ। ਠੀਕ ਹੈ। ਤੋਰ ਇਹ ਵੀ ਦੂਜਾ ਸੂਆ ਜੀ?
ਦੂਜਾ ਹੋਵੇ ਤੀਜਾ ਹੋਵੇ ਬਾਅਦ ਪਤਾ ਨਹੀਂ, ਬਰਾੜ ਮੁੱਲ ਦੇ ਪਸ਼ੂ ਐਵੇਂ ਆਪਾਂ ਕਹੀ ਜਾਈਏ।
ਠੀਕ ਆ ਜੀ। ਮਗਰ ਬੱਚਾ ਵੱਛਾ, ਸੂਏ ਦਾ ਅੰਦਾਜ਼ਾ ਤੁਸੀਂ ਲਾ ਲਿਓ ਕਿਉਂਕਿ ਪੈਸੇ ਤੁਸੀਂ ਲਾਉਣੇ ਆ। ਡਾਲੇ ਚੋਂ ਬਾਈ ਕਹਿੰਦਾ ਪੱਤੀ ਵੱਜ ਗਈ ਸੀਗੀ, ਤਾਂ ਕਰਕੇ ਆ ਬੈਕ ਸਾਈਡ ਤੇ ਜ਼ਖਮ ਹੋਇਆ। ਰੋਕ ਲਈ ਵੀਰ ਮਾੜਾ ਜਿਹਾ, ਆਪਾਂ ਨੇੜੇ ਤੋਂ ਦਿਖਾ ਦਿੰਨੇ ਆ। ਵੈਸੇ ਤਾਂ ਟਰੀਟਮੈਂਟ ਹੋਇਆ ਵਾ, ਸੁੱਕਿਆ ਵਾ ਜ਼ਖਮ, ਪਰ ਉਹਦੇ ਕਾਰਨ ਥੋੜੀ ਜਿਹੀ ਭਲ ਕੀਤੀ ਵੀ ਇੱਕ ਸਾਈਡ। ਥਣਾਂ 'ਚੋਂ ਦੁੱਧ ਪੂਰਾ, ਬਾਕੀ ਸਾਈਜ਼ ਵੀ ਸੋਹਣੇ ਆ ਥਣਾਂ ਦੇ। ਲੈ ਚੱਲੀ ਵੀਰ। ਦਸ ਕਿਲੋ ਬੌਲਾ ਹੀ ਆ ਜੀ ਹਜੇ ਤਾਂ?
ਬੌਲਾ ਬੌਲਾ ਬੌਲਾ, ਪਰਸੋਂ ਦੀ ਸੂਈ ਆ।
ਦਸ ਦਸ ਕਿਲੋ ਬੌਲਾ ਨੈਟ ਤਿਆਰ ਆ। ਤਸੱਲੀ ਆ ਕੇ ਕਰ ਲਿਓ ਆਪਦੀ, ਦੋ ਟਾਈਮ ਚਵਾਈ ਕਰ ਲਿਓ, ਚਾਰ ਟਾਈਮ ਚਵਾਈ ਕਰ ਲਿਓ। ਮਗਰ ਬੱਚਾ ਵੱਛਾ। ਇਹਦਾ ਮੁੱਲ ਜੀ?
ਇਹ ਦੇ ਦਿਆਂਗੇ ਬਰਾੜ ਬਾਈ ਹਜ਼ਾਰ ਦੀ।
ਠੀਕ ਹੈ ਜੀ, ਬਾਈ ਹਜ਼ਾਰ ਰੁਪਿਆ ਇਹਦਾ ਮੁੱਲ ਕਰਦੇ। ਬਾਕੀ ਬਈ ਮਾਨਤਾਨ ਉਹਦੇ ਚੋਂ ਬਾਈ ਕਹਿੰਦਾ ਕਰ ਦੇਵਾਂਗੇ ਜਿਹੜਾ ਵੀਰ ਚੱਲ ਕੇ ਆਊਗਾ ਜੀ। ਐਂਡ ਤੇ ਗੱਬਣ, ਇਹਦੀ ਕੀ ਡਿਟੇਲ ਆ ਜੀ?
ਇਹਦੇ ਪੰਦਰਾਂ ਦਿਨ ਸੂਣ ਚ ਪਏ ਆ, ਦੂਜਾ ਸੂਆ ਸੂਣੀ ਆ।
ਠੀਕ ਹੈ ਜੀ, ਤੋਰ ਕੇ ਦਿਖਾ ਦੀ ਵੀਰ। ਡੇਟ ਮੁਤਾਬਕ ਪੰਦਰਾਂ ਦਿਨ ਪਏ ਆ, ਥਣਾਂ ਦੀ ਓਕੇ ਆ ਜੀ?
ਥਣਾਂ ਦੀ ਗਰੰਟੀ ਹੋਊਗੀ, ਭਾਵੇਂ ਕੋਈ ਆਨਲਾਈਨ ਮੰਗਾਉਂਦਾ, ਜੇ ਕੋਈ ਘਰੇ ਆ ਕੇ ਲਿਜਾਂਦਾ ਤੇ ਉਹ ਆਪਦੀ ਵੇਖ ਕੇ ਲਿਜਾਵੇ।
ਠੀਕ ਹੈ ਜੀ,
ਦਿਨ ਪੰਦਰਾਂ ਪਏ ਆ, ਕੋਈ ਦੋ ਦਿਨ ਉੱਤੇ ਵੀ ਲਿਜਾ ਸਕਦੀ ਆ, ਪਹਿਲਾਂ ਵੀ ਸੂ ਸਕਦੀ।
ਸਹੀ ਗੱਲ ਆ ਜੀ। ਮੈਂ ਵੀ ਹਰੇਕ ਵੀਡੀਓ 'ਚ ਇਹ ਗੱਲ ਕਹਿਣਾ ਹੁੰਦਾ, ਜਿਹੜਾ ਕੋਈ ਗੱਬਣ ਪਸ਼ੂ ਆ ਬਾਈ ਦੇ ਘਰੇ ਆਪਦੇ ਥਣ ਜ਼ਰੂਰ ਪਾਸ ਕਰ ਲਿਆ ਕਰੋ, ਕਿਉਂਕਿ ਬਾਈ ਨੇ ਪੈਸੇ ਲਾਏ, ਆਪਦੇ ਤਸੱਲੀ ਨਾਲ ਚੈੱਕ ਕਰਕੇ ਲੈ ਕੇ ਆਇਆ। ਤੁਸੀਂ ਪੈਸੇ ਲਾਉਣੇ ਤੁਹਾਡਾ ਹੱਕ ਆ, ਆਪਦੇ ਬਾਈ ਦੇ ਘਰੋਂ ਚੈੱਕ ਕਰਕੇ ਲੈ ਜਾਓ। ਜੇ ਕੋਈ ਔਨਲਾਈਨ ਮੰਗਾਉਂਦਾ ਗਾ, ਡਾਕਟਰ ਸਾਹਿਬ ਕਹਿੰਦੇ ਗਾਰੰਟੀ ਆਪਣੀ ਥਣਾਂ ਦੀ ਓਕੇ ਹੋਊਗੀ। ਬਾਕੀ ਜਿਹੜਾ ਕੋਈ ਸੂਇਆ ਸਵਾਇਆ ਪਸ਼ੂ ਆ, ਉਹਦੀ ਆਪਦੀ ਦੋ ਟਾਈਮ ਚਾਰ ਟਾਈਮ ਚਵਾਈ ਕਰ ਸਕਦੇ ਆ। ਇਹਦਾ ਮੁੱਲ ਜੀ?
ਇਹਦਾ ਮੁੱਲ ਪੈਂਤੀ ਹਜ਼ਾਰ ਰੁਪਈਆ ਜੀ।
ਠੀਕ ਆ ਜੀ, ਹੋ ਜੂ ਛੋਟ ਛੱਪਾ ਜੀ?
ਹਾਂਜੀ, ਮਾਨਤਾਨ ਕਰਾਂਗੇ ਪੂਰਾ ਜੀ।
ਇਹਦਾ ਮੁੱਲ ਪੈਂਤੀ ਹਜ਼ਾਰ ਰੁਪਈਆ। ਕੋਈ ਵੀ ਐਨੀਮਲ ਤੁਹਾਨੂੰ ਪਸੰਦ ਆਉਂਦਾ ਹੈ, ਨੰਬਰ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।